ਸੋ ਸਟੂਡੈਂਟ ਵੀਜ਼ਾ ਦੇ ਰੂਲਸ ਦੇ ਵਿੱਚ ਇੱਕ ਹੋਰ ਵੱਡੀ ਚੇਂਜ ਹੋਣ ਜਾ ਰਹੀ ਆ। ਹੁਣ ਇਕੱਤੀ ਅਕਤੂਬਰ ਤੱਕ ਜਿਹੜੇ ਵੀ ਸਟੂਡੈਂਟ, ਚਾਹੇ ਉਹ ਕੈਨੇਡਾ ਦੇ ਵਿੱਚ ਨੇ, ਚਾਹੇ ਉਹ ਕੈਨੇਡਾ ਤੋਂ ਬਾਹਰ ਨੇ, ਆਪਣੀ ਐਪਲੀਕੇਸ਼ਨ ਸਟੂਡੈਂਟ ਵੀਜ਼ਾ ਲਈ ਸਬਮਿਟ ਕਰਦੇ ਨੇ, ਤਾਂ ਕੋਰਸ ਮੈਟਰ ਨਹੀਂ ਕਰਦਾ ਉਹਦੇ ਵਿੱਚ, ਤਾਂ ਉਹ ਤਿੰਨ ਸਾਲ ਦੇ ਪੋਸਟ ਗ੍ਰੈਜੂਏਟ WorkPermit ਲਈ ਐਲੀਜੀਬਲ ਹੋਣਗੇ। ਹੁਣ ਇਹ ਮੈਟਰ ਨਹੀਂ ਕਰੇਗਾ ਕਿ ਤੁਹਾਡਾ ਕੋਰਸ ਦੀ ਡਿਮਾਂਡ ਹੈ ਜਾਂ ਨਹੀਂ ਆ। ਪਰ ਜਿਹੜੇ ਸਟੂਡੈਂਟ ਇੱਕ ਨਵੰਬਰ ਜਾਂ ਇਸ ਤੋਂ ਬਾਅਦ ਆਪਣੀ ਫਾਈਲ ਨੂੰ ਐਮਬੈਸੀ ਦੇ ਵਿੱਚ ਸਬਮਿਟ ਕਰਦੇ ਨੇ, ਚਾਹੇ ਉਹ ਕੈਨੇਡਾ ਦੇ ਵਿੱਚ ਸਟੂਡੈਂਟਸ ਨੇ, ਚਾਹੇ ਉਹ ਕੈਨੇਡਾ ਤੋਂ ਬਾਹਰ ਨੇ, ਉਹਨਾਂ ਸਟੂਡੈਂਟਸ ਨੂੰ ਉਹਨਾਂ ਦੀ ਕੋਰਸ ਆ ਜਿਹੜਾ ਉਹ ਚੂਜ਼ ਕੀਤਾ, ਉਹਦੀ ਡਿਮਾਂਡ ਕਿੰਨੀ ਹੈ ਕੈਨੇਡਾ ਦੇ ਵਿੱਚ, ਉਸ ਬੇਸਿਸ ਤੇ ਹੀ WorkPermit ਮਿਲੇਗਾ। ਹੁਣ ਜਿਹੜੇ ਵੀ ਸਟੂਡੈਂਟਸ ਕੈਨੇਡਾ ਜਾਣ ਦਾ ਪਲਾਨ ਕਰ ਰਹੇ ਨੇ ਜਾਂ ਆਫਰ ਲੈਟਰ ਰਿਸੀਵ ਕਰ ਚੁੱਕੇ ਨੇ, ਫੀਸਸ ਬਾਰੇ ਪਲਾਨ ਕਰ ਰਹੇ ਨੇ, ਉਹਨਾਂ ਸਟੂਡੈਂਟਸ ਨੂੰ ਜਲਦ ਤੋਂ ਜਲਦ ਆਪਣੀ ਟਿਊਸ਼ਨ ਫੀਸ, G I C ਪੇ ਕਰਕੇ ਇਕੱਤੀ ਅਕਤੂਬਰ ਤੋਂ ਪਹਿਲਾਂ ਆਪਣੀ ਫਾਈਲ ਨੂੰ ਐਮਬੈਸੀ ਦੇ ਵਿੱਚ ਸਬਮਿਟ ਕਰਨਾ ਹੋਏਗਾ, ਤਾਂ ਜੋ ਉਹਨਾਂ ਦੇ ਕੋਰਸ ਦਾ ਇਫੈਕਟ ਉਹਨਾਂ ਦੇ ਤਿੰਨ ਸਾਲ ਦੇ ਪੋਸਟ ਗ੍ਰੈਜੂਏਟ WorkPermit ਤੇ ਨਾ ਪਵੇ। ਇਸ ਤੋਂ ਇਲਾਵਾ ਜਿੰਨਾ ਵੀ ਸਟੂਡੈਂਟਸ ਨੇ ਹਜੇ ਆਫਰ ਲੈਟਰ ਅਪਲਾਈ ਨਹੀਂ ਕੀਤੇ, ਉਹ ਸਾਡੀ ਟੀਮ ਨਾਲ ਸੰਪਰਕ ਕਰਕੇ, ਸਾਡੇ ਕੋਲ ਬਹੁਤ ਸਾਰੇ ਕਾਲਜਸ ਨੇ ਜਿਹੜੇ ਪਬਲਿਕ, ਜਿਹੜੇ ਦੋ ਜਾਂ ਤਿੰਨ ਦਿਨ ਦੇ ਵਿੱਚ ਤੁਹਾਨੂੰ ਆਫਰ ਲੈਟਰ ਵੀ ਦੇਣਗੇ। ਤੁਸੀਂ ਫੀਸਸ ਪੇ ਕਰਨ ਤੋਂ ਬਾਅਦ ਆਰਾਮ ਨਾਲ ਇਕੱਤੀ ਅਕਤੂਬਰ ਤੋਂ ਪਹਿਲਾਂ ਆਪਣੀ ਫਾਈਲ ਨੂੰ ਐਮਬੈਸੀ ਦੇ ਵਿੱਚ ਲਾਂਚ ਕਰ ਸਕਦੇ ਹੋ। ਇਸ ਤੋਂ ਇਲਾਵਾ ਆਪਣੀ ਫਾਈਲ ਦੀ ਅਸੈਸਮੈਂਟ ਲਈ ਸਾਡੀ ਟੀਮ ਨਾਲ ਸੰਪਰਕ ਕਰ ਸਕਦੇ ਹੋ।